ਫਰੀਦਕੋਟ ਤੋਂ ਐ ਜਿੱਥੇ ਭਿਆਨਕ ਹਾਦਸਾ ਵਾਪਰਿਆ ਹੈ ਪਿੰਡ ਫਡੇ ਕਲਾ ਸਰਹੰਦ ਨਹਿਰ ਦੇ ਵਿੱਚ ਆਲਟੋ ਕਾਰ ਡਿੱਗੀ ਹੈ ਕਾਰ ਦੇ ਵਿੱਚ ਸਵਾਰ પતિ ਪਤਨੀ ਸਨ ਬੀਤੀ ਰਾਤ ਨਹਿਰ ਦੇ ਵਿੱਚ ਡਿੱਗੀ ਕਾਰ ਵੇਖਦੇ ਹੀ ਵੇਖਦੇ ਡੁੱਬ ਗਈ ਮੌਕੇ ਤੇ ਮੌਜੂਦ ਐਨਡੀਆਰ ਐਫਐਸ ਦੀਆਂ ਟੀਮਾਂ ਦੇ ਵੱਲੋਂ ਕਾਰ ਦੀ ਹਾਲ ਕੀਤੀ ਜਾ ਰਹੀ ਹੈ પતિ ਪਤਨੀ ਦਾ ਅਜੇ ਤੱਕ ਵੀ ਕੁਝ ਪਤਾ ਨਹੀਂ ਲੱਗ ਸਕਿਆ ਤੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਦੋਂ ਐਨਡੀਆਰਐਫ ਦੀਆਂ ਟੀਮਾਂ ਦੇ ਵੱਲੋਂ ਐਥੇ ਕਾਰ ਅਤੇ ਕਾਰ ਚਾਲਕ ਦੀ ਜੋ ਭਾਲ ਹੈ ਕੀਤੀ ਜਾ ਰਹੀ ਹੈ ਕਾਰ ਦੇ ਵਿੱਚ ਪਤੀ ਪਤਨੀ ਸਵਾਰ ਸਨ ਤੇ ਫਿਰ ਹਾਲ ਕਾਰ ਦੀ ਵੀ ਭਾਲ ਕੀਤੀ ਜਾ ਰਹੀ ਹੈ ਤੇ ਪਤੀ ਪਤਨੀ ਜੋ ਕਾਰ ਦੇ ਵਿੱਚ ਸਵਾਰ ਸਨ ਉਹਨਾਂ ਦੀ ਵੀ ਕੋਈ ਜਾਣਕਾਰੀ ਅਜੇ ਤੱਕ ਹਾਸਲ ਨਹੀਂ ਹੋ ਪਾਈ ਹਾਂਜੀ ਅਸੀਂ ਨਾ ਮੈਂ ਨਾ ਜੋ ਨਲਕੇ ਤੇ ਖੜਾ ਸੀ ਉੱਥੇ ਜੀ ਪਾਣੀ ਭਰਨ ਆਇਆ ਸੀ ਨਾ ਉਥੋਂ ਨਲਕੇ ਖੜਾ ਤੇ ਬਈਆ ਇੱਥੇ ਰੌਲਾ ਪਈ ਜਾਂਦਾ ਬਹੁਤ ਜਿਆਦਾ ਚੀਕ ਜਿਗਾੜਾ ਹੋਵੇ ਬੜਾ ਉਹਨੇ ਰੌਲਾ ਪਾਇਆ ਹੋਇਆ ਕਰਕੇ ਮੈਂ ਵੀ ਇਹ ਨਹੀਂ ਵੇਖਿਆ ਮੈਂ ਕਿ ਹਬੀਰ ਨੂੰ ਪਤਾ ਨਹੀਂ ਕੀ ਗੱਲ ਹੋ ਗਈ ਜਦੋਂ ਮੁੜ ਕੇ ਤੇ ਮੈਂ ਨਿਗ੍ਹਾ ਮਾਰੀ ਤੇ ਮੈਂ ਕਿਹਾ ਕਾਰ ਚੁੱਰੀ ਜਾਂਦੀ ਹੈ ਕਾਰ ਉੱਥੇ ਜਿਹੜੀ ਹੁੰਦੀ ਨਾ ਕਾਰ ਮਾੜਾ ਜਗਲਾ ਪਾਸਾ ਦਬਿਆ ਗੱਡੀ ਉਥੋਂ ਦਰਖਤ ਤੋਂ ਡਿੱਗੀ ਹੈ ਗਾਂਤਰੀ ਆਈ ਹੈ ਬੁੜੀ ਨੇ ਬੜੀ ਕਲਪਨਾ ਕੀਤੀ ਜੀ ਬੜਾ ਰੌਲਾ ਪਾਇਆ ਉਹਦੇ ਬੰਦੇ ਦਾ ਚਗਾ ਖੈਚ ਜਾਰੀ ਕਰ ਕਦੇ ਕੋਸ ਕਰ ਕਦੇ ਕੋਸ ਕਰ ਜਦੋਂ ਉੱਥੇ ਬਰਾਬਰ ਆ ਗਏ ਨੇ ਬੁੜੀ ਨੇ ਜਦ ਬਾਰੀ ਖੋਲਤੀ ਉਦੋਂ ਗੱਡੀ ਬਸ ਢੀੜੇ ਪੈ ਕੇ ਤੇ ਨਾਲ ਦੀ ਨਾਲ ਹੀ ਥੱਲੇ ਗਈ ਜੀ ਬਸ ਬਈ ਤਾਂ ਮੁੜ ਕੇ ਫਿਰ ਸਰਵਾ ਵੇ ਮੁੜ ਕੇ ਹੌਲੀ ਹੌਲੀ ਮੁੜ ਕੇ ਸਾਰਾ ਪਿੰਡ ਆ ਗਿਆ ਜੀ ਇੱਥੇ ਇੱਥੇ ਮੌਤ ਇੱਥੇ ਪਰੋਸ਼ ਕੀਤੀ ਕੋਈ ਨੇ ਜੀ ਇਹ ਕਰਕੇ ਤੇ ਕੋਈ ਸਾਡੇ ਹੱਥ ਪੱਲੇ ਨਹੀਂ ਲੱਗਿਆਗਾ ਵੀ ਇਹ ਚੀਜ਼ ਸੀ ਹਾਂਜੀ ਇਹ ਸੜਕਾ ਜੀ ਉਹਨਾਂ ਨਹਿਰ ਬਣਾਈ ਸੀ ਇਹਦਾ ਡੌਲਾ ਸੀ ਜੀ ਬਹੁਤ ਤਕੜਾ ਜਦੋਂ ਦੀ ਇਹ ਸੜਕ ਬਣਾਈ ਆ ਕਰਕੇ ਇਹ ਡੌਲਾ ਜਿਹੜਾ ਜੀ ਇਹਨਾਂ ਨੇ ਵੱਦਾ ਨਹੀਂਗਾ ਇੱਥੇ 10 ਹਸਾਲ ਨਹੀਂ ਹੋਇਆ ਜੀ ਇੱਥੇ 13 ਮਾ 14ਵਾਂ ਹਸਾਲ ਹੋ ਗਿਆ ਜੀ ਇਹ ਸੜਕਾ ਉਹ ਵੀ ਖਰਾਬ ਆ ਏਕੇ ਦਾ ਡੌਲਾ ਡੌਲਾ ਬਰਾਬਰ ਆ ਜੀ ਨਹੀਂ ਡੌਲਾ ਵੱਦਾ ਵੀ ਵੇਖੋ ਸੜਕ ਹੁਣ ਵੀ ਹਾਂ ਹੁਣ ਵੀ ਵੇਖ ਲੋ ਜਾ ਕੇ ਮੌਕੇ ਤੇ ਹਾਂ ਚੀਜ਼ ਮੈਂ ਠਵੜ ਦਿੰਦੀ ਤੇ ਕਰਕੇ ਉਹਦੇ ਕਰਕੇ ਸਾਰਾ ਇਹ ਨੁਕਸਾਨ ਹੁੰਦਾ ਜੀ ਇਹਦਾ ਕੋਈ ਪ੍ਰਬੰਧ ਕੀਤਾ ਜਾਵੇ ਚਾਕਣਾ ਚਾਹੀਦਾ ਗੌਰ ਕਰਨੀ ਇਹ ਹੀ ਸੜਕਾਂ ਪੰਜੇ ਇੱਕੇ ਡੋਲਾ ਉੱਚਾ ਹੋ ਜੇ ਜੀ 5 ਫੁੱਟ ਹਾਂ ਹਾਂ ਹੋ ਰਹਾ ਸਾਣਾ ਵਰਤੇ ਜੀ ਇਹ ਕਰਕੇ ਚੀਜ਼ ਅਸੀਂ ਇਹ ਸਰਪੰਚ ਨੇ ਤਾਂ ਬਹੁਤ ਵਾਰੀ ਆਖਿਆ ਵੀ ਕਰਕੇ ਉੱਚਾ ਹੋ ਜੇ ਵੀ ਕਰਕੇ ਕੋਈ ਗੱਲਬਾਤ ਨਹੀਂ ਸੋਹ ਰਿਆ ਕੋਈ ਗੌਰ ਨਹੀਂ ਕਰ ਰਹੀ ਇਹ ਨੁਕਸਾਨ ਹੋਈ ਜਾਂਦਾ ਉਨੇ ਬੰਦਾ ਦੀ ਫੌਜ ਸੀਗਾ ਵਿਚਾਰੀ ਨੇ ਕੱਲ ਨੂੰ ਡਿਊਟੀ ਤੇ ਜਾਣਾ ਸੀਗਾ ਬੱਚਾ 1.5 ਸਾਲ ਦਾ ਜੀ ਦਾਦੀ ਜੀ ਦੇ ਬੱਚਾ ਆਪਣਾ ਬਦੀ ਪੋਤਾ ਰਹੇਗੇ ਜਿਸ ਤਰ੍ਹਾਂ ਕੋਈ ਵੀ ਨਹੀਂ ਰਹੇਗਾ ਜੀ ਜਰਾਂ ਦਾ ਇਸ ਕਰਕੇ ਬਹੁਤ ਵੱਡਾ ਨੁਕਸਾਨ ਹੋਇਆ ਜੀ ਜਰਾਂ ਦਾ ਮੇਰੇ ਸਪੰਜੀ ਫੱਡੇ ਦਾ ਅਮਰਤਪਾਲ ਮੇਰੇ ਕਹਨੇ ਪਹਿਲੇ ਤਾਂ ਇਹ ਸਾਡੇ ਡੌੜਾ ਜਿਹੜਾ ਵੀ ਠੇਕੇਦਾਰ ਨੇ ਬਣਾਏ ਨੇਗਾ ਇਹ 4 ਫੁੱਟ ਡੌੜਾ ਸੀਗਾ ਡੌੜਾ ਚੋਂ ਹੀ ਨਹੀਂ ਛੱਡਿਆ ਉਹਨਾਂ ਨੇ ਇਥੇ ਤੀਜਾ ਚੌਥਾ ਹਸਤਾ ਹੋ ਗਿਆ ਕਈ ਮਹਤਾਉਂਗੇ ਇੱਥੇ ਉਹ ਜਿਹੜੇ ਫੌਜੀ ਸਾਹਿਬ ਮੈਲ ਨਾਲ ਆਏ ਸੀਗਾ ਸਾੜ ਪੇਂ ਰਸਤੇ ਤਿਆਰੀ ਸੀਗੀ ਇਹਨਾਂ ਦੀ ਤੇ ਮਿਲ ਕੇ ਵਾਪਸ ਜਾ ਰਹੇ ਸੀਗੇ ਡੋਲਾ ਨਾ ਹੁੰਦੇ ਕਰਨਾ ਜੰਪ ਲੈ ਗਈ ਜੰਪ ਗੱਡੀ ਲੈ ਗਈ ਕੋਈ ਰੋ ਛੜਕ ਬਹੁਤ ਜ਼ਿਆਦਾ ਖਰਾਬ ਹੈ ਜੋ ਇਹ ਨਹਿਰ ਬਣੀ ਆ ਹੁਣ ਦੁਆਰਾ ਉਹ ਸਾਡੀ ਛੜਕ ਪੱਟੀ ਗਈ ਹੈ ਇਸ ਦੇ ਕਾਰਨ ਇੱਥੇ ਬਾਲੀ ਹੁੰਦੇ ਆ ਅੱਛਾ ਇਹ ਉਹ ਵੀ ਫੌਜ ਦੇ ਵਿੱਚ ਨੌਕਰੀ ਕਰ ਰਹੇ ਆ। ਹਾਂ ਫੌਜੇ ਨੌਕਰੀ ਕੱਲ ਨੂੰ ਜਾਣਾ ਸੀ ਜੀ ਬਿਊਟੀ ਤੇ। ਹਾਂ ਜੀ। ਇੱਕ ਮੈਲ ਨਹੀਂ। ਹਾਂ ਮੈਂ ਕੱਲ ਮੈਲ ਨਹੀਂ ਸੀਗੇ ਤੇ ਕੱਲ ਨੂੰ ਆਨੇ ਪਰਸਾ ਜਾਣਾ ਸੀਗੇ ਡਿਊਟੀ ਤੇ। ਦੋਵੇਂ ਪਤੀ ਪਤਨੀ ਸੀਗੇ। ਦੋਵੇਂ ਪਤੀ ਪਤਨੀ ਸੀ ਜੀ। ਇਹਨਾਂ ਦੇ ਬੱਚੇ ਕਿੰਨੇ ਆ? ਇੱਕ ਬੱਚਾ ਜੀ 5 ਸਾਲ ਦਾ। ਸਿਰਫ 5 ਸਾਲ ਦਾ। ਹਾਂ ਜੀ। ਉਹ ਮੈਂ ਪੱਗੀ ਕਰਨਾ ਆਪਰੇ ਹੀ ਕਰ ਤਾਂ। ਜਿਹੜੀ ਮਾਤਾ ਉਹ ਵੀ ਚੈਰੀ ਮੰਜੇ ਦੇ ਬੈਠੀ ਆ। ਫੌਜੀ ਸਾਦੀ ਮਾਤਾ। ਅੱਛਾ। ਇਥੇ ਹੀ ਬਸ 11 ਵਜੇ ਆਏ ਆ ਤੇ 4 6:30 ਦਾ ਟਾਈਮ ਸੀ 11 12 ਵਜੇ ਆਏ ਸਪੈਸ਼ਲ ਸ਼ਾਮ ਨੂੰ 6 ਵਜੇ ਤੋਂ ਲੈ ਕੇ ਰਾਤ ਜੀ 1:30 ਵਜੇ ਤੱਕ ਵਰਕ ਕਰਦੇ ਰਹੇ ਆ ਕੋਈ ਮਾਤਲ ਦੱਸਦਾ ਨਹੀਂ ਹਾਸਲ ਹੋਈ ਇਹ ਦੁਬਾਰਾ 12 ਰਾਤ ਤੜਕੇ ਸਵੇਰ ਫੇਰ ਆ ਗਏ ਇਹ 7 ਵਜੇ ਹੁਣ ਤੜਕੇ ਫੇਰ ਵਰਕ ਕਰਨ ਲੱਗੇ ਹੋਏ ਆ ਫਰੀਦਕੋਟ ਤੋਂ ਐ ਜਿੱਥੇ ਭਿਆਨਕ ਹਾਦਸਾ ਵਾਪਰਿਆ ਹੈ ਪਿੰਡ ਫਿੱਡੇ ਕਲਾ ਸਰਹੰਦ ਨਹਿਰ ਦੇ ਵਿੱਚ ਆਲਟੋ ਕਾਰ ਡਿੱਗੀ ਹੈ ਕਾਰ ਦੇ ਵਿੱਚ ਸਵਾਰ પતિ ਪਤਨੀ ਸਨ ਬੀਤੀ ਰਾਤ ਨਹਿਰ ਦੇ ਵਿੱਚ ਡਿੱਗੀ ਕਾਰ ਵੇਖਦੇ ਹੀ ਵੇਖਦੇ ਡੁੱਬ ਗਈ ਮੌਕੇ ਤੇ ਮੌਜੂਦ ਐਨਡੀਆਰ ਐਕਸ਼ਨ ਟੀਮ ਆਜ ਵੱਲੋਂ ਕਾਰ ਦੀ ਭਾਲ ਕੀਤੀ ਜਾ ਰਹੀ ਹੈ પતિ ਪਤਨੀ ਦਾ ਅਜੇ ਤੱਕ ਵੀ ਕੁਝ ਪਤਾ ਨਹੀਂ ਲੱਗ ਸਕਿਆ ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਦੋਂ ਐਨਡੀਆਰਐਫ ਦੀਆਂ ਟੀਮਾਂ ਦੇ ਵੱਲੋਂ ਇੱਥੇ ਕਾਰ ਅਤੇ ਕਾਰ ਚਾਲਕ ਦੀ ਜੋ ਭਾਲ ਹੈ ਉਹ ਕੀਤੀ ਜਾ ਰਹੀ ਹੈ ਕਾਰ ਦੇ ਵਿੱਚ ਪਤੀ ਪਤਨੀ ਸਵਾਰ ਸਨ ਤੇ ਫਿਰ ਹਾਲ ਕਾਰ ਦੀ ਵੀ ਭਾਲ ਕੀਤੀ ਜਾ ਰਹੀ ਹੈ ਤੇ ਪਤੀ ਪਤਨੀ ਜੋ ਕਾਰ ਦੇ ਵਿੱਚ ਸਵਾਰ ਸਨ ਉਹਨਾਂ ਦੀ ਵੀ ਕੋਈ ਜਾਣਕਾਰੀ ਅਜੇ ਤੱਕ ਹਾਸਲ ਨਹੀਂ ਹੋ ਪਾਈ ਸੰਜੀ ਸੀ ਨਾ ਮੈਂ ਨਾ ਜੋ ਨਲਕੇ ਤੇ ਖੜਾ ਸੀ ਉੱਥੇ ਜੀ ਪਾਣੀ ਭਰਨਾ ਆਇਆ ਸੀ ਨਾ ਉਥੋਂ ਨਲਕੇ ਖੜਾ ਤੇ ਬਈਆ ਇੱਥੇ ਰੌਲਾ ਪਈ ਜਾਂਦਾ ਬਹੁਤ ਜ਼ਿਆਦਾ ਚੀਕ ਜਿਹਾੜਾ ਬੜਾ ਉਹਨੇ ਰੌਲਾ ਪਾ ਰਿਹਾ ਕਰੀ ਮੈਂ ਵੀ ਇਹ ਨਹੀਂ ਵੇਖਿਆ ਮੈਂ ਕਿਹਾ ਵੀ ਇਹਨੂੰ ਪਤਾ ਨਹੀਂ ਕੀ ਗੱਲ ਹੋਗੀ ਜਦੋਂ ਮੜਕੇ ਤੇ ਮੈਂ ਨਿਗ੍ਹਾ ਮਾਰੀ ਸੀ ਮੈਂ ਕਿਹਾ ਕਾਰ ਤੁਰੀ ਜਾਂਦੀ ਐ ਕਾਰ ਉਥੋਂ ਇਸ ਲਈ ਆਉਂਦੀ ਨਾ ਕਾਰ ਮਾੜਾ ਜਗਲਾ ਪਾਸਾ ਦਵਿਆ ਗੱਡੀ ਉੱਥੋਂ ਦਰਖਤ ਤੋਂ ਡਿੱਗੀ ਆਂ ਦਾਂਤਰੀ ਆਈ ਆਂ ਬੁੜੀ ਨੇ ਬੜੀ ਕਲਪਨਾ ਕੀਤੀ ਜੀ ਬੜਾ ਰੌਲਾ ਪਾਇਆ ਉਹਦੇ ਬੰਦੇ ਦਾ ਚਗਾ ਖੈ ਤੇ ਜਾਰੀ ਕਦੇ ਕੋਸ ਕਰ ਕਦੇ ਕੋਸ ਕਰ ਜਦੋਂ ਉੱਥੇ ਬਰਾਬਰ ਆ ਗਏ ਨਾ ਬੁੜੀ ਨੇ ਜਦ ਬਾਰੀ ਖੋਲਤੀ ਉਦੋਂ ਗੱਡੀ ਬਸ ਢੀੜੇ ਪੈ ਕੇ ਤੇ ਨਾਲ ਦੀ ਨਾਲ ਹੀ ਥੱਲੇ ਗਈ ਜੀ ਬਸ ਬਈ ਤਾਂ ਮੁੜ ਕੇ ਫਿਰ ਰੌਲਾ ਪਾ ਮੁੜ ਕੇ ਹੌਲੀ ਹੌਲੀ ਮੁੜ ਕੇ ਸਾਰਾ ਪਿੰਡ ਆ ਗਿਆ ਜੀ ਇੱਥੇ ਫਿਰ ਇੱਥੇ ਮੌਤ ਇੱਥੇ ਪਰੋਸ਼ ਕੀਤੀ ਕੋਈ ਨੇ ਜੀ ਇਹ ਕਰਕੇ ਤੇ ਕੋਈ ਸਾਡੇ ਹੱਥ ਪੱਲੇ ਨਹੀਂ ਲੱਗਿਆ ਰ ਵੀ ਚੀਸੀ ਹਾਂਜੀ ਇਹ ਸੜਕਾ ਜੀ ਉਹਨਾਂ ਨਹਿਰ ਬਣਾਈ ਸੀ ਇਹਦਾ ਡੌਲਾ ਸੀ ਜੀ ਬਹੁਤ ਤਕੜਾ ਜਦੋਂ ਦੀ ਇਹ ਸੜਕ ਬਣਾਈ ਆ ਕਰਕੇ ਇਹ ਡੌਲਾ ਜਿਹੜਾ ਜੀ ਇਹਨਾਂ ਨੇ ਵੱਦਾ ਨਹੀਂਗਾ ਇੱਥੇ ਇੱਕੇ ਆਸਾਨੀ ਹੋਏ ਜੀ ਇੱਥੇ 13ਵਾਂ 14ਵਾਂ ਹਸਾਲ ਹੋ ਗਿਆ ਜੀ ਇਹ ਸੜਕਾ ਉਹ ਵੀ ਖਰਾਬ ਆ ਏਕੇ ਦਾ ਡੌਲਾ ਡੌਲਾ ਬਰਾਬਰ ਆ ਜੀ ਨਹੀਂ ਡੌਲਾ ਵੱਦਾ ਵੀ ਵੇਖੋ ਸੜਕ ਹੁਣ ਵੀ ਹਾਂ ਹੋਣੀ ਵੇਖ ਲੋ ਜਾ ਕੇ ਮੌਕੇ ਤੇ ਹਾਂ ਇਹ ਚੀਜ਼ ਮੈਂ ਚੁੜ ਦਿੰਦੀ ਤੇ ਕਰਕੇ ਉਹਦੇ ਕਰਕੇ ਸਾਰਾ ਇਹ ਨੁਕਸਾਨ ਹੁੰਦਾ ਜੀ ਇਹਦਾ ਕੋਈ ਪ੍ਰਬੰਧ ਕੀਤਾ ਜਾਵੇ ਚਾ ਆਣਾ ਚਾਹੀਦਾ ਗੌਰ ਕਰਨੀ ਇਹ ਸ਼ਰਕਪਾਂ ਜੀ ਇੱਕੇ ਡੌਲਾ ਉੱਚਾ ਹੋ ਜੇ ਜੀ 5 ਫੁੱਟ ਹਾਂ ਹਾਂ ਹੋ ਰਹਾ ਸਾਨਾ ਵਰਤੇ ਜੀ ਇਹ ਕਰਕੇ ਚੀਜ਼ਾਂ ਅਸੀਂ ਇਹ ਸਰਪੰਚ ਨੇ ਤਾਂ ਬਹੁਤ ਵਾਰੀ ਆਖਿਆ ਵੀ ਕਰਕੇ ਉੱਚਾ ਹੋ ਜੇ ਵੀ ਕਰਕੇ ਕੋਈ ਗੱਲਬਾਤ ਨਹੀਂ ਹੋ ਰਹਾ ਕੋਈ ਗੌਰ ਨਹੀਂ ਕਰ ਰਹੀ ਇਹ ਨੁਕਸਾਨ ਹੋਈ ਜਾਂਦਾ ਹੁਣੇ ਬੰਦਾ ਇਹ ਫੌਜ ਸੀਗਾ ਵਿਚਾਰੇ ਨੇ ਕੱਲ ਨੂੰ ਡਿਊਟੀ ਤੇ ਜਾਣਾ ਸੀਗਾ ਬੱਚਾ 1.5 ਸਾਲ ਦਾ ਜੀ ਦਾਦੀ ਜੀ ਦੇ ਬੱਚਾ ਆ ਮਾ ਬਦੀ ਪੋਤਾ ਰਹੇਗੇ ਜੀ ਕਿਹੜੇ ਕੋਈ ਵੀ ਨਹੀਂ ਰਹੇਗੇ ਜੀ ਜਰਾਂ ਦਾ ਇਸ ਕਰਕੇ ਬਹੁਤ ਵੱਡਾ ਨੁਕਸਾਨ ਹੋਇਆ ਜੀ ਜਰਾਂ ਦਾ ਮੇਰੇ ਸਪੰਜੀ ਫੱਡੇ ਦਾ ਅਮਰਤ ਪਾਲ ਮੇਰੇ ਕਿਉਂ ਨਾ ਪਹਿਲੇ ਤਾਂ ਇਹ ਸਾਡੇ ਡੌਲਾ ਜਿਹੜਾ ਵੀ ਠੇਕੇਦਾਰ ਨੇ ਬਣਾਏ ਨੇਗਾ ਇਹ 4 ਫੁੱਟ ਡੌਲਾ ਸੀਗਾ ਡੌਲਾ ਚੋਂ ਨਹੀਂ ਛੱਡਿਆ ਉਹਨਾਂ ਨੇ ਇੱਥੇ ਤੀਜਾ ਚੌਥਾ ਹਾਸਤਾ ਹੋ ਗਿਆ ਕਈ ਮੋਤਾ ਹੁੰਗੇ ਤੇ ਉਹ ਜਿਹੜੇ ਫੁੱਟਿਸਾ ਮੈਲ ਆਏ ਸੀਗਾ ਸਾਡੇ ਪਿੰਡ ਰਿਸ਼ਤੇਦਾਰੀ ਸੀਗੀ ਇਹਨਾਂ ਦੀ ਤੇ ਮਿਲ ਕੇ ਵਾਪਸ ਜਾ ਰਹੇ ਸੀਗੇ ਡੋਲਾ ਨਾ ਹੁੰਦੇ ਕਰਨਾ ਜੰਪ ਲੈ ਗਈ ਜੰਪ ਗੱਡੀ ਲੈ ਗਈ ਕੋਈ ਰੋ ਸੜਕ ਬਹੁਤ ਜ਼ਿਆਦਾ ਖਰਾਬ ਹੈ ਜੋ ਇਹ ਮਹਿਰ ਬਣੀ ਆ ਹੁਣ ਦੁਆਰਾ ਉਹ ਸਾਡੀ ਸੜਕ ਪੱਟੀ ਗਈ ਹੈ ਇਸ ਦੇ ਕਾਰਨ ਆਇ ਤੇ ਬਾਲੇ ਹੁੰਦੇ ਆ ਅੱਛਾ ਇਹ ਮੁੜੀ ਫੌਜ ਦੇ ਵਿੱਚ ਨੌਕਰੀ ਕਰ ਰਹੇ ਹਾਂ। ਹਾਂ ਫੌਜ ਨੌਕਰੀ ਕੱਲ ਨੂੰ ਜਾਣਾ ਸੀ ਜੀ ਬਿਊਟੀ ਦੇ। ਆਪ ਜੀ ਆਣੇ ਸੀ। ਹਾਂਜੀ। ਇੱਥੇ ਮੈਲ ਨਹੀਂ। ਹਾਂ ਮੈਂ ਕੱਲ ਮੈਲ ਨਹੀਂ ਆਈ ਸੀਗੇ ਤੇ ਕੱਲ ਨੂੰ ਆਨੇ ਪਰਸਾ ਜਾਣਾ ਸੀਗੇ ਡਿਊਟੀ ਤੇ। ਦੋਵੇਂ ਪਤੀ ਪਤਨੀ ਸੀਗੇ। ਦੋਵੇਂ ਪਤੀ ਪਤਨੀ ਸੀਗੇ। ਇਹਨਾਂ ਦੇ ਬੱਚੇ ਕਿੰਨੇ ਆ? ਇੱਕ ਬੱਚਾ ਜੀ 5 ਸਾਲ ਦਾ। ਸਿਰਫ 5 ਸਾਲ ਦਾ। ਹਾਂਜੀ। ਉਹ ਮੈਂ ਪੱਗੀ ਕਰਨਾ ਹੋਪ ਰਹੀ ਜੀ ਬਰਤ। ਜਿਹੜੀ ਮਾਤਾ ਹੈ ਉਹ ਵਿਚਾਰੀ ਮੰਝੇ ਦੇ ਬੈਠੀ ਆ। ਫੌਜੀ ਸਾਦੀ ਮਾਤਾ। ਅੱਛਾ। ਇਥੇ ਹੀ ਬਸ 11 ਕੋਈ ਆਏ ਆ ਤੇ 4:30-4:30 ਟਾਈਮ ਸੀ 11:00 ਬਾਰ ਵਜੇ ਆਏ ਸਪੈਨਸ ਸ਼ਾਮ ਨੂੰ 6 ਵਜੇ ਤੋਂ ਲੈ ਕੇ ਰਾਤ 1:30 ਵਜੇ ਤੱਕ ਵਰਕ ਕਰਦੇ ਰਹੇ ਆ ਕੋਈ ਮਾਤੋ ਦੱਸੋ ਦੱਸੋ ਨਹੀਂ ਹਾਸਲ ਹੋਈ ਉਹ ਦਵਾਰੋਂ ਉਹ ਦਵਾਰਾ ਤੜਕੇ ਸਵੇਰ ਫੇਰ ਆ ਗਏ ਇਹ 7 ਵਜੇ ਹੁਣ ਤੜਕੇ ਫੇਰ ਵਰਕ ਕਰਨ ਲੱਗੇ ਹੋਏ ਆ